ਸਤਿਗੁਰ ਕੀ ਸੇਵਾ ਸਫਲ ਹੈ। ਸਤਿਗੁਰ ਕੀ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਜੋ ਕਿ ਕੁਰੂਕਸ਼ੇਤਰ ਦੇ ਇਸ ਪਾਵਨ ਪਵਿੱਤਰ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ, ਜੋ ਕਿ 6 ਜੂਨ ਨੂੰ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੀ ਲੜੀਆਂ ਆਰੰਭ ਹੁੰਦੀਆਂ ਨੇ, ਜੋ ਅੱਜ ਮਾਣਯੋਗ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜੀ ਝੀਂਡਾ, ਉਹਨਾਂ ਦੇ ਨਾਲ ਇੰਦਰਜੀਤ ਸਿੰਘ ਜੀ ਮੈਂਬਰ ਕੁਰੂਕਸ਼ੇਤਰ ਹਲਕੇ ਤੋਂ, ਜੋ ਕਿ ਇੱਥੇ ਪ੍ਰਬੰਧ ਵੇਖਣ ਵਾਸਤੇ ਆਏ ਨੇ ਕਿ ਜੋ ਗੁਰਦੁਆਰਾ ਸਾਹਿਬ ਦੇ ਵਿੱਚ 6 ਤਰੀਕ ਨੂੰ ਸਮਾਗਮ ਹੋਣ ਵਾਲੇ ਨੇ, ਉਹਨਾਂ ਦਾ ਪ੍ਰਬੰਧ ਦਾ ਜਾਇਜ਼ਾ ਲੈ ਰਹੇ ਨੇ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ 6 ਤਰੀਕ ਤੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ, ਇਸ ਸਥਾਨ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਦੂਰ ਦੁਰਾਡੇ ਤੋਂ ਸੰਗਤ ਆਉਂਦੀ ਹੈ, ਚਾਹੇ ਦਿੱਲੀ ਤੋਂ ਗੱਲ ਕਰੀਏ ਜਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆ ਕੇ ਆਪਣੀ ਇੱਥੇ ਮਨੋਕਾਮਨਾ ਦੇ ਅਖੰਡ ਪਾਠ ਸਾਹਿਬ ਕਰਾਂਦੀ ਹੈ। ਤੁਸੀਂ ਅੱਜ ਇੱਥੇ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਹੀ ਆਪਣੇ ਆਪ ਨੂੰ Haryana Sikh Gurdwara Management Committee ਦੇ ਚੁਣੇ ਮੈਂਬਰ ਅਤੇ ਮੁੱਖ ਸੇਵਾਦਾਰ, ਮੇਰੇ ਨਾਲ ਜਥੇਦਾਰ ਹਰਬੰਸ ਸਿੰਘ ਡਾਚਰ ਜੀ ਦੇ ਵੱਡੇ ਬੇਟੇ ਸਰਦਾਰ ਮਨਜੀਤ ਸਿੰਘ ਜੀ, ਜਿਨ੍ਹਾਂ ਹਰਿਆਣਾ ਕਮੇਟੀ ਦੀ ਨੀਂਹ ਰੱਖੀ ਸੀ, ਉਹ ਵੀ ਮੇਰੇ ਨਾਲ ਨੇ। ਸਾਡੇ ਐਜੂਕੇਸ਼ਨ ਦੇ ਡਾਇਰੈਕਟਰ ਸਾਹਿਬ, ਸਾਡਾ ਪੀਏ ਸਾਹਿਬ ਤੇ ਸਕੱਤਰ ਸਾਹਿਬ, ਆਪਾਂ ਸਾਰੇ ਹੀ ਇਹ ਇੱਥੇ ਅੰਬਾਲੇ ਤੋਂ ਬਿੱਟਾ ਜੀ, ਆਪਾਂ ਸਾਰੇ ਇੱਥੇ ਉਸ ਮਹਾਨ ਹਾਲ ਦੇ ਦਰਸ਼ਨ ਕਰਨ ਆਏ ਹਾਂ, ਜਿਸ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਪੁਰਬ ਨੂੰ ਲੈ ਕੇ ਜੋ 6 ਜੂਨ ਨੂੰ ਮਨਾਇਆ ਜਾ ਰਿਹਾ ਹੈ, ਉੱਥੇ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਦੀਆਂ ਲੜੀਆਂ ਸ਼ੁਰੂ ਹੋਣੀਆਂ ਨੇ। ਤੇ ਮੈਂ ਆਪਣੇ ਆਪ ਨੂੰ, ਸਾਰੇ ਅਸੀਂ ਵਡਭਾਗਾ ਸਮਝਦੇ ਹਾਂ ਵੀ ਅੱਜ ਅਸੀਂ ਉਸ ਸਥਾਨ ਦੇ, ਉਸ ਹਾਲ ਦੇ ਦਰਸ਼ਨ ਕਰ ਰਹੇ ਹਾਂ। ਤੇ ਮੈਂ ਸੰਗਤਾਂ ਨੂੰ ਬੇਨਤੀ ਕਰਾਂਗੇ ਵੀ ਅਸੀਂ ਉਸ ਹਾਲ ਵਿੱਚ ਖੜ੍ਹੇ ਹਾਂ, ਤੁਸੀਂ ਵੀ ਹਾਲ ਵੇਖ ਲਓ, ਜਿਸ ਘਰ, ਜਿਸ ਵਿੱਚ ਸਾਡੀਆਂ ਗੁਰੂ ਮਹਾਰਾਜ ਦੇ ਅਖੰਡ ਪਾਠ ਚੱਲਣਗੇ। ਤੇ ਆਪਾਂ ਸਾਰੇ ਇੱਥੇ ਹਾਜ਼ਰੀਆਂ ਭਰ ਕੇ ਆਓ 6 ਤਰੀਕ ਨੂੰ, ਜਿੱਥੇ ਆਪਾਂ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਦੇ ਪਾਠ ਆਰੰਭ ਕਰਵਾਉਣੇ ਨੇ, ਉੱਥੇ 6 ਜੂਨ ਨੂੰ ਜੋ ਮਹਾਨ ਪਰਵ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਉਹਦੇ 'ਚ ਆਓ ਸਾਰੇ ਰਲ ਕੇ ਨਾਲੇ ਉਸ 6 ਜੂਨ ਨੂੰ ਅਰਦਾਸ ਵਿੱਚ ਸ਼ਾਮਲ ਹੋਈਏ ਅਤੇ ਨਾਲੇ ਗੁਰੂ ਘਰ ਦੇ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ 6 ਜੂਨ ਨੂੰ ਜੋ ਲੜੀਆਂ ਦੀ ਆਰੰਭਤਾ ਹੋਏਗੀ, 11 ਤਰੀਕ ਨੂੰ ਇਸੇ ਸਥਾਨ ਤੋਂ ਮਹਾਨ ਨਗਰ ਕੀਰਤਨ ਆਰੰਭ ਹੋਏਗਾ। 12 ਤਰੀਕ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਇਸ ਸਥਾਨ ਤੇ ਮਹਾਨ ਗੁਰਮਤਿ ਸਮਾਗਮ ਹੋਏਗਾ।
ਸਤਿਗੁਰ ਕੀ ਸੇਵਾ ਸਫਲ ਹੈ। ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਦੇਸ਼ ਦੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ Haryana Sikh Gurdwara Management Committee ਪਹਿਲੀ ਹੋਈ ਚੁਣੀ ਹੋਈ ਕਮੇਟੀ ਸੰਗਤ ਦੁਆਰਾ ਬਣੀ ਹੈ ਤੇ ਜਿਹੜੀ ਸੰਗਤ ਨੇ ਸਾਡੀ ਡਿਊਟੀ ਲਾਈ ਹੈ ਗੁਰੂ ਘਰਾਂ ਦੇ ਚੰਗੇ ਪ੍ਰਬੰਧ ਕਰਨ ਵਾਸਤੇ, ਅਸੀਂ ਵਡਭਾਗੇ ਸਮਝਾਂਗੇ ਆਪਣੇ ਆਪ ਨੂੰ ਜੇ ਪ੍ਰਕਾਸ਼ ਪੁਰਬ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਜੀ ਦਾ ਬੜੇ ਸੁਚੱਜੇ ਢੰਗ ਨਾਲ ਮਨਾਈਏ। ਉੱਥੇ ਮੈਂ ਤੇ ਚਾਹਾਂਗਾ ਜਿੱਥੇ ਅੱਗੇ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ, ਉੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਸਾਡੀ ਨਵੀਂ ਸੰਗਤ ਦੁਆਰਾ ਚੁਣੀ ਕਮੇਟੀ ਜਿਹੜੀ ਹੈ, ਆਓ ਅਸੀਂ ਸੰਗਤ ਦੇ ਦਰਸ਼ਨ ਕਰ ਸਕੀਏ ਤੇ ਉਸ ਗੁਰੂ ਮਹਾਰਾਜ ਦੇ ਆਸ਼ੀਰਵਾਦ ਪ੍ਰਾਪਤ ਕਰ ਸਕੀਏ, ਤੁਹਾਥੋਂ ਆਸ਼ੀਰਵਾਦ ਲੈ ਸਕੀਏ, ਤੁਹਾਡਾ ਪਿਆਰ ਲੈ ਸਕੀਏ। ਸਾਨੂੰ ਬੜਾ ਚੰਗਾ ਲੱਗੇਗਾ ਜੇ ਤੁਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਵੱਧ ਤੋਂ ਵੱਧ ਸੰਗਤ ਕੁਰੂਕਸ਼ੇਤਰ ਵਿਖੇ, ਕੁਰੂਕਸ਼ੇਤਰ ਇੱਕ ਉਹ ਧਾਰਮਿਕ ਜਗ੍ਹਾ ਹੈ ਜਿਹੜੀ ਦੁਨੀਆ ਦੇ ਭਰ ਵਿੱਚ ਜਿੱਥੇ ਮਹਾਭਾਰਤ ਵੀ ਹੋਈ ਤੇ ਮਹਾਭਾਰਤ ਦੇ ਨਾਲ ਨਾਲ ਇਹ ਜਿੰਨੇ ਇੱਥੇ ਧਾਰਮਿਕ ਸਥਾਨ ਨੇ, ਸਾਡੇ ਗੁਰੂ ਸਾਹਿਬਾਨ ਵੀ ਸਭ ਤੋਂ ਜ਼ਿਆਦਾ ਕੁਰੂਕਸ਼ੇਤਰ ਦੇ ਵਿੱਚ ਆਏ। ਇੱਥੇ ਕੁੰਭ ਦਾ ਮੇਲਾ ਵੀ ਲੱਗਦਾ ਹੈ। ਇਸ ਕਰਕੇ ਬਹੁਤ ਇੱਕ ਧਾਰਮਿਕ ਜਗ੍ਹਾ ਹੈ ਸਾਰੀ ਦੁਨੀਆ ਦੇ ਵਿੱਚ। ਤੇ ਸਾਨੂੰ ਧੰਨਵਾਦੀ ਹੋਵਾਂਗੇ ਅਸੀਂ ਸੰਗਤ ਦੇ, ਜੇ ਸਾਨੂੰ ਆਣ ਕੇ ਸੰਗਤ ਇੱਥੇ ਦਰਸ਼ਨ ਦੇਵੇਗੀ ਤੇ ਅਤੇ ਸਾਡੇ ਤੇ ਮਿਹਰ ਭਰੇ ਰੱਖਣ ਵਾਸਤੇ, Haryana Sikh Gurdwara ਪ੍ਰਬੰਧਕ ਕਮੇਟੀ ਦੀ ਚੜ੍ਹਦੀ ਕਲਾ ਵਾਸਤੇ ਇੱਥੇ ਅਰਦਾਸ ਕਰਕੇ ਸਾਡਾ ਹੋਰ ਅਗਾਂਹ ਵਧਣ ਵਾਸਤੇ, ਚੰਗੇ ਕੰਮ ਕਰਨ ਵਾਸਤੇ ਸਾਨੂੰ ਪ੍ਰੇਰਿਤ ਕਰੇਗੀ। ਸੁਝਾਅ ਵੀ, ਅਸੀਂ ਤੇ ਅਣਜਾਣ ਬੱਚੇ ਹਾਂ, ਪਹਿਲੀ ਵਾਰੀ ਚੁਣ ਕੇ ਆਏ ਹਾਂ ਤੇ ਗੁਰੂ ਘਰਾਂ ਦੇ ਪ੍ਰਬੰਧ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ। ਤੇ ਇਸ ਕਰਕੇ ਅਸੀਂ ਤੇ ਇਹੀ ਚਾਹਾਂਗੇ ਜਿੰਨੇ ਬੁੱਧੀਜੀਵੀ ਲੋਕ ਨੇ, ਡਾਕਟਰ ਹੋਣ, ਵਕੀਲ ਹੋਣ, ਇੰਜੀਨੀਅਰ ਹੋਣ, ਫਿਲਾਸਫਰ ਹੋਣ, ਹੋਰ ਸੰਗਤਾਂ ਹੋਣ, 36 ਬਰਾਦਰੀ ਇੱਥੇ ਆਓ ਤੇ ਗੁਰੂ ਘਰਾਂ ਦਾ ਸਾਡੇ ਉਸ ਗੁਰੂ ਛੇਵੇਂ ਪਾਤਸ਼ਾਹ ਦੇ ਆਪਾਂ ਰਲ ਕੇ ਪ੍ਰਕਾਸ਼ ਉਤਸਵ ਮਨਾਈਏ, ਤਾਂ ਕਿ ਇੱਕ ਵਰਲਡ ਦੇ ਵਿੱਚ, ਦੁਨੀਆ ਭਰ ਦੇ ਵਿੱਚ ਇੱਕ ਸੰਦੇਸ਼ਾ ਜਾਏ ਕਿ Haryana Sikh Gurdwara ਪ੍ਰਬੰਧਕ ਕਮੇਟੀ ਜੋ ਸੰਗਤ ਦੁਆਰਾ ਪਹਿਲੀ ਵਾਰ ਚੁਣੀ ਹੈ, ਉਹਨਾਂ ਪਹਿਲਾ ਪ੍ਰਕਾਸ਼ ਉਤਸਵ ਬੜੇ ਸੁਚੱਜੇ ਢੰਗ ਨਾਲ ਮਨਾਇਆ। ਤੁਹਾਡੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਦੇ ਨਾਲ, ਇੱਥੋਂ ਦੇ ਸਾਡੇ ਪ੍ਰਬੰਧਕਾਂ ਦੇ ਨਾਲ, ਜਿਹੜੇ ਸਾਡੇ ਐਡਮਿਨਿਸਟਰ ਕਰ ਰਹੇ ਨੇ, ਗੁਰੂ ਘਰ ਦੇ ਵਿੱਚ ਤੇ ਸੇਵਾ ਨਿਭਾ ਰਹੇ ਨੇ। ਇਸੇ ਕਰਕੇ ਅਸੀਂ ਹੁਣ ਮੈਨੇਜਰ ਸਾਹਿਬ ਦੇ ਕੋਲ ਬੈਠੇ ਹਾਂ, ਉਹਨਾਂ ਕੋਲੋਂ ਜਾਣਕਾਰੀ ਲਈਏ ਕਿ ਆਉਣ ਵਾਲੀਆਂ ਸੰਗਤਾਂ ਜੇ ਲੱਖਾਂ ਦੀ ਤਾਦਾਦ ਵਿੱਚ ਵੀ ਆ ਜਾਣ ਤੇ ਤੁਹਾਡਾ ਕਿਵੇਂ ਦਾ ਪ੍ਰਬੰਧ ਹੋਵੇਗਾ। ਉਹਨਾਂ ਪ੍ਰਬੰਧ ਬੜੇ ਸੁਚੱਜੇ ਢੰਗ ਨਾਲ ਕੀਤੇ ਨੇ। ਸਾਡੇ ਨਾਲ ਸਕੱਤਰ ਸਾਹਿਬ ਵੀ ਬੈਠੇ ਨੇ, ਇਹਨਾਂ ਨਾਲ ਵੀ ਗੱਲ ਹੋਈ ਹੈ, ਸਤਪਾਲ ਸਿੰਘ ਜੀ ਨਾਲ। ਇਹਨਾਂ ਵੀ ਜੋ ਆਪਣੇ ਪ੍ਰਬੰਧ ਬਾਰੇ ਚਾਨਣਾ ਪਾਇਆ ਹੈ, ਜਾਣਕਾਰੀ ਦਿੱਤੀ ਹੈ, ਚੰਗੀ ਲੱਗੀ ਹੈ ਕਿ ਇਹਨਾਂ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ ਦੇ ਜਿੰਨੀਆਂ ਵੀ ਸਰਾਵਾਂ ਨੇ, ਭਾਵੇਂ ਕਿਸੇ ਵੀ ਧਰਮ ਦੀਆਂ ਨੇ, ਵੱਧ ਤੋਂ ਵੱਧ ਕਮਰਿਆਂ ਦਾ ਇੰਤਜ਼ਾਮ ਕੀਤਾ ਹੈ। ਹਾਲ ਵੀ ਨੇ, ਕਮਰੇ ਵੀ ਨੇ। ਸੰਗਤ ਨੂੰ ਕਿਸੇ ਤਰ੍ਹਾਂ ਦੀ ਨਾ ਲੰਗਰ ਦੀ ਪਰੇਸ਼ਾਨੀ ਆਉਣ ਦਿਆਂਗੇ ਅਤੇ ਨਾ ਵਿਵਸਥਾ ਦੀ ਪਰੇਸ਼ਾਨੀ ਆਉਣ ਦਿਆਂਗੇ ਅਤੇ ਨਾ ਹੀ ਰਾਤ ਨੂੰ ਰਹਿਣ ਵਾਸਤੇ ਕਿਸੇ ਨੂੰ ਕੋਈ ਤਕਲੀਫ ਉਠਾਣੀ ਪਏਗੀ। ਸੰਗਤ ਆਓ, ਉਸ ਪਰਮਾਤਮਾ ਦੇ ਆਸ਼ੀਰਵਾਦ ਕਰਕੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡਾ ਇੰਤਜ਼ਾਰ ਕਰੇਗੀ ਤੇ ਚੰਗੇ ਪ੍ਰਬੰਧ ਵਾਸਤੇ ਇੰਤਜ਼ਾਮ ਕਰਨਾ ਸਾਡਾ ਫਰਜ਼ ਹੈ ਤੇ ਨਾਲ ਸਾਡੇ ਸਾਰੇ ਜਿਹੜੇ ਸੇਵਾਦਾਰ ਨੇ ਉਹਨਾਂ ਦਾ ਫਰਜ਼ ਹੈ। ਉਮੀਦ ਹੈ ਕਿ ਅਸੀਂ ਇਸ ਪਹਿਲੇ ਇਮਤਿਹਾਨ ਵਿੱਚ ਪਾਸ ਹੋ ਚੁੱਕੀਏ। ਸਾਡੇ ਤੇ ਗੁਰੂ ਮਹਾਰਾਜ ਸਿਰ ਪਰ ਹੱਥ ਰੱਖਣ ਤੇ ਸੰਗਤ ਦਾ ਆਸ਼ੀਰਵਾਦ ਪ੍ਰਾਪਤ ਹੋ ਸਕੇ, ਤਾਂ ਕਿ ਇਹ ਜਿਹੜਾ ਪਹਿਲਾ ਗੁਰਪੁਰਬ ਹੈ ਉਹ ਇੱਕ ਮੈਸੇਜ ਸਾਡਾ ਚੰਗਾ ਜਾਏ। ਅਸੀਂ ਗੁਰੂ ਮਹਾਰਾਜ ਅੱਗੇ ਵੀ ਅਰਦਾਸ ਕਰਾਂਗੇ, ਤੁਸੀਂ ਵੀ ਕਰੋ, ਅਰਦਾਸ ਕਰਕੇ ਟੁਰਿਆ ਜੇ ਵੀ ਪਹਿਲੀ ਬਣੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਇਸ ਪ੍ਰਬੰਧ ਵਿੱਚ ਪੂਰੀ ਤਰ੍ਹਾਂ ਸਫਲ ਹੋ ਸਕੇ। ਮੈਂ ਬੇਨਤੀ ਕਰਾਂਗਾ ਕਿ ਲੰਗਰ ਦਾ ਵੀ ਇੰਤਜ਼ਾਮ ਵਧੀਆ ਹੈ, ਸਰਾਵਾਂ ਦਾ ਵੀ ਵਧੀਆ ਹੈ। ਜੇ ਫਿਰ ਵੀ ਸਰਾਵਾਂ ਦੀ ਕੋਈ ਕਮੀ ਰਹਿ ਗਈ ਤੇ ਆਪਣੇ ਸਾਰੇ ਭਰਾ ਨੇ ਇੱਥੇ, ਹਰ ਬਰਾਦਰੀ ਦੀਆਂ ਇੱਥੇ ਸਰਾਵਾਂ ਨੇ, ਤੁਹਾਨੂੰ ਇੱਥੇ ਰਹਿਣ ਵਾਸਤੇ, ਰਾਤ ਰਹਿਣ ਵਾਸਤੇ ਪਰੇਸ਼ਾਨ ਨਹੀਂ ਹੋਣਾ ਪਏਗਾ। ਇਹ ਅਸੀਂ ਮਨ ਵਿੱਚ ਧਾਰੀਏ ਤੇ ਪ੍ਰਮਾਤਮਾ ਸਾਡੀ ਇਸ ਧਾਰਨਾ ਨੂੰ ਪੂਰਾ ਵੀ ਕਰੇਗਾ। ਇਹਨਾਂ ਸ਼ਬਦਾਂ ਨਾਲ ਫਿਰ ਸਾਰੀ ਸੰਗਤ ਨੂੰ ਫਤਿਹ ਬੁਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ, ਜੋ ਕਿ 6 ਤਰੀਕ ਤੋਂ ਸ਼ੁਰੂ ਹੋ ਕੇ 12 ਤਰੀਕ ਤੱਕ ਮਨਾਇਆ ਜਾਏਗਾ। ਇਹਦੀ ਪੂਰੀ ਰੂਪਰੇਖਾ ਤਿਆਰ ਕਰ ਲਈ ਗਈ ਹੈ। ਮੈਂ ਪਿਛਲੇ 2-3 ਦਿਨਾਂ ਤੋਂ ਇੱਥੇ ਪੂਰਾ ਤਿਆਰੀ ਦਾ ਜਾਇਜ਼ਾ ਲੈ ਰਿਹਾ ਹਾਂ। ਲੰਗਰ ਦਾ, ਰਿਹਾਇਸ਼ ਦਾ, ਮਤਲਬ ਹਰ ਤਰ੍ਹਾਂ ਦਾ ਇੱਥੇ ਪੂਰੀ ਤਰ੍ਹਾਂ ਪ੍ਰਬੰਧ ਹੋ ਚੁੱਕਾ ਹੈ ਜੀ। ਅੱਜ ਸਾਡੇ ਪ੍ਰਧਾਨ ਜੀ ਵੀ ਸਾਡੇ ਵਿੱਚ ਆਏ ਨੇ, ਜੋ ਕਿ ਇਹ ਪੂਰੀ ਮੁਕੰਮਲ ਤਿਆਰੀ ਦਾ ਜਾਇਜ਼ਾ ਇਹਨਾਂ ਨੇ ਲਿਆ ਅੱਜ, ਤੇ ਇੱਥੇ ਪੂਰੀ ਤਰ੍ਹਾਂ ਆਪਣਾ ਮੁਕੰਮਲ ਤਿਆਰੀ ਹੋ ਚੁੱਕੀ ਹੈ। 6 ਤਰੀਕ ਨੂੰ ਪਹਿਲੀ ਲੜੀ ਆਰੰਭ ਹੋਵੇਗੀ ਜੀ। ਉਹਦੇ ਵਿੱਚ 6 ਤੋਂ 8 ਤੱਕ ਹੋਏਗੀ, 8 ਤੋਂ 10 ਤੱਕ ਹੋਏਗੀ ਜੀ, 10 ਤੋਂ 12 ਤੱਕ ਹੋਏਗੀ। 11 ਨੂੰ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਏਗਾ, ਜਿਹਦੇ ਵਿੱਚ ਬੜੀਆਂ ਸੰਗਤਾਂ ਹੁੰਮ ਹੁਮਾ ਕੇ ਆਉਣਗੀਆਂ ਜੀ। ਅੱਗੇ ਵੀ ਆਉਂਦੀਆਂ ਨੇ। ਸਾਨੂੰ ਇਹ ਸੇਵਾ ਪਹਿਲੀ ਵਾਰ ਮਿਲੀ ਹੈ ਜੀ ਮੈਨੂੰ, ਤੇ ਬੜਾ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਵਾਂ ਕਿ ਗੁਰੂ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ ਜੀ। ਤੇ ਮੈਂ ਦੇਸ਼ ਵਿਦੇਸ਼ ਤੇ ਆਪਣੇ ਸਾਰੇ ਹਿੰਦੁਸਤਾਨ ਦੀਆਂ ਸੰਗਤਾਂ ਨੂੰ ਇਹ ਅਪੀਲ ਕਰਨਾ ਵਾ, ਆਓ, ਸਾਰੀਆਂ ਸੰਗਤਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਕਿ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਛੇਵੇਂ ਪਾਤਸ਼ਾਹ ਦਾ ਉਹ ਆਪਣਾ ਜਨਮ, ਆਪਣਾ ਪ੍ਰਕਾਸ਼ ਪੁਰਬ ਬੜੀ ਧੂਮਧਾਮ ਨਾਲ ਮਨਾਇਆ ਜਾਏ ਤੇ ਸਾਰੀਆਂ ਸੰਗਤਾਂ ਇੱਥੇ ਆਉਣ ਤੇ ਸਾਰੇ ਰਲ ਮਿਲ ਕੇ ਪ੍ਰਕਾਸ਼ ਪੁਰਬ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲਕਾ ਮੈਂਬਰ ਇੰਦਰਜੀਤ ਸਿੰਘ, ਜੋ ਕਿ ਪ੍ਰਬੰਧ ਦਾ ਜੋ ਪਿਛਲੇ ਕਈ ਦਿਨਾਂ ਤੋਂ ਜਾਇਜ਼ਾ ਲੈ ਰਹੇ ਨੇ, ਮਾਨਯੋਗ ਪ੍ਰਧਾਨ ਸਾਹਿਬ ਵੀ ਅੱਜ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਪੁੱਜੇ, ਜਿਨ੍ਹਾਂ ਨੇ ਸਮੁੱਚੇ ਪ੍ਰਬੰਧ ਦਾ ਜਾਇਜ਼ਾ ਲਿਆ। ਇੱਥੋਂ ਦੇ ਮੈਨੇਜਰ ਸਰਦਾਰ ਹਰਮੀਤ ਸਿੰਘ ਜੀ, ਜੋ ਕਿ ਸਮੁੱਚਾ ਪ੍ਰਬੰਧ ਨਿਭਾ ਰਹੇ ਨੇ। ਸੋ ਅੱਜ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਮਾਨਯੋਗ ਪ੍ਰਧਾਨ ਸਾਹਿਬ ਨਤਮਸਤਕ ਹੋਏ, ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।